ਵਾਹਵਾ ਸਾਰਾ ਵੱਢ ਲਓ ਜੀ, 2 ਦਿਨ ਲੰਘ ਵੀ ਜਾਣ ਫਿਰ ਪਾਣੀ ਲਾਉਣਾ ਹੋਊਗਾ।
ਕੋਈ ਨਹੀਂ, ਕੋਈ ਨਹੀਂ, ਵੱਢ ਲੈਣਾ ਰਮਨ, ਟੈਨਸ਼ਨ ਨਾ ਲੈ, ਇਕੱਠਾ ਲੈ ਜਾਂਗੇ। ਇੱਧਰ ਤਾਂ ਪਾਣੀ ਲਾਤਾ, ਇਹਨੂੰ ਵੀ ਲਾ ਦਾਂਗੇ ਆਪਾਂ।
ਤੇ ਹੋਰ ਜੀ।
ਉਹ ਢੇਰੀ ਧਰ ਰਮਨ, ਢੇਰੀ ਧਰ। ਆ ਕੀ ਪਿਆ ਲਾਲ ਜਾ? ਮੈਨੂੰ ਲੱਗਦਾ ਮਿਹਨਤ ਦਾ ਮੁੱਲ ਪੈ ਗਿਆ ਰਮਣੇ, ਖਜ਼ਾਨਾ।
ਓਹੋ, ਇਹ ਤਾਂ ਖਜ਼ਾਨਾ ਮਿਲ ਗਿਆ, ਇਹ ਤਾਂ ਉਹੀ ਗੱਲ ਸੱਚ ਹੋ ਗਈ ਜੀ।
ਹੋਰ ਬਾਬੇ ਨੇ ਭਵਿੱਖਬਾਣੀ ਕਰੀ ਸੀ, ਸੱਚੀ ਹੋ ਗਈ ਨਾ।
ਹਾਂਜੀ, ਲੈ ਚਲੋ ਫਿਰ ਚੱਲਦੇ ਆ ਘਰੇ ਤਾਂ ਖੋਲਦੇ ਆ ਇਹਨੂੰ।
ਤੂੰ ਨੀਰਾ ਜਿਹਾ ਛੱਡ ਭਰਾ, ਦਾਤੀ ਜੀ ਛੱਟ ਦਿੰਨੇ ਇੱਧਰ ਵਾਢੇ ਚ ਕਿਰਾਂ ਤੇ ਚੱਲ ਘਰੇ ਚੱਲ ਗਏ। ਡੈਵੀ ਕਿੱਥੇ ਆ?
ਆ ਜਾ ਲੜਾ ਵੀ ਬੈਠ, ਆ ਜਾ ਤਾਂ।
ਆ ਜਾ ਡੈਵੀ, ਖਜ਼ਾਨਾ ਮਿਲ ਗਿਆ ਪੁੱਤ, ਖਜ਼ਾਨਾ। ਹੋਰ ਆ ਜਾ, ਆ ਜਾ ਰਮਣੇ, ਬੈਠੋ ਕਰਾ ਰੇੜੀ ਤੇ ਮਾਂ ਪੁੱਤ ਦੋਨੇ ਜਣੇ, ਚੱਲੋ ਚੱਲ ਗਏ ਘਰ ਨੂੰ।
ਹੋਰ ਤੇ ਆ ਲਓ ਜੀ, ਫੜ ਫੜ।
ਆਲੇ ਫੜ, ਘਰੇ ਜਾ ਕੇ ਖੋਲਦੇ ਆਪਾਂ। ਧੱਕਾ ਲਾ ਦਿਓ ਬਈ, ਧੱਕਾ ਲਾ ਰਮਣੇ ਗੱਡੀ ਨੂੰ ਆਪਣੀ ਨੂੰ।
ਚਲੋ ਜੀ, ਓਹੋ,
ਆਏ ਹਾਏ, ਇੱਕ ਤਾਂ ਖੁੱਬੀ ਪਈ ਆ ਨਾ। ਆ ਜਾਓ ਬਈ ਘਰੇ ਜਾ ਕੇ ਖੋਲਦੇ ਆ ਖਜ਼ਾਨਾ ਆਪਣਾ।
ਚਲੋ ਜੀ, ਚਲੋ ਜੀ, ਚਲੋ।
ਪਹੁੰਚ ਗਏ ਜੀ ਗੱਡੀ ਲੈ ਕੇ ਤੇ ਹੁਣ ਆਪਾਂ ਦੇਖਦੇ ਆ ਖਜ਼ਾਨਾ ਖੋਲ ਕੇ। ਕਿਵੇਂ ਰੌਣੇ ਫਿਰ, ਐਕਸਾਈਟਡ ਹੈ?
ਬਹੁਤ ਐਕਸਾਈਟਡ ਹੈ ਜੀ, ਚਲੋ ਸਾਰੇ
ਆ ਜਾਓ ਵੀ ਡੈਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਪੁੱਤਰੋ, ਆ ਜਾਓ, ਆ ਜਾ, ਆ ਜਾ, ਆ ਜਾ।
ਸੈਕਿੰਡ ਹੈ।
ਖਜ਼ਾਨਾ ਖੋਲੀਏ ਕਰਾ, ਆ ਜਾਓ ਕਰਾ।
ਐਕਸਾਈਟਡ ਆ ਡੈਵੀ ਵੀ।
ਡੈਵੀ ਨੂੰ ਵੀ ਬਹੁਤ ਐਕਸਾਈਟਮੈਂਟ ਹੈ ਜੀ। ਤੇ ਆ ਜਾਓ ਦੋਸਤੋ, ਮਿਲ ਕੇ ਖੋਲਦੇ ਹਾਂ ਜੀ ਆਪਾਂ ਸਾਰੇ ਆਪਣਾ ਖਜ਼ਾਨਾ।
ਦੇਖਦੇ ਆ ਜੀ।
ਤੇ ਲਿਆਓ ਜਾਂ ਕੈਮਰਾ ਮੈਨੂੰ ਫੜਾ ਦਿਓ ਜੀ, ਕੈਮਰਾ ਮੈਨੂੰ ਫੜਾ ਦਿਓ।
ਤੇ ਲਓ ਜੀ, ਫਿਰ ਆਪਾਂ ਖੋਲ ਹੀ ਲਈਏ, ਤਮੰਨਾ ਪੂਰੀ ਹੋ ਹੀ ਗਈ।
ਲਓ ਜੀ, ਪੂਰਾ ਦੋਸਤੋ ਖਜ਼ਾਨੇ ਵਾਲਾ ਕੰਮ ਹੀ ਆ।
ਇਹ ਆਪਣਾ ਆਇਆ ਜੀ play button. ਤੇ
ਹਾਂਜੀ, ਤੇ Play Button ਆ ਗਿਆ ਦੋਸਤੋ ਆਪਣਾ ਇਹ ਜਿਹੜਾ।
ਹਾਂਜੀ, ਇਹ ਆਪਣਾ ਮਤਲਬ ਐਵੇਂ ਨਹੀਂ ਵੀ ਇਕੱਲਿਆਂ ਦਾ ਹੀ ਹੈ, ਇਹ ਸਾਰੇ ਦੋਸਤਾਂ ਭੈਣ ਭਰਾਵਾਂ ਦਾ ਜੀ, ਜਿਨ੍ਹਾਂ ਨੇ ਮਤਲਬ ਇੰਨੀ ਸਪੋਰਟ ਕਰੀ।
ਹਾਂਜੀ,
ਸੋ ਆਹ ਦਿਨ ਦਾ ਤਾਂ ਬਹੁਤ ਹੀ ਇੰਤਜ਼ਾਰ ਸੀ ਤੇ ਉਹ ਜਿਹੜਾ ਇੰਤਜ਼ਾਰ ਆ ਉਹ ਖਤਮ ਹੋ ਗਿਆ ਜੀ।
ਬਹੁਤ ਇੰਤਜ਼ਾਰ ਸੀ ਤੇ ਖੁਸ਼ੀ ਦੋਸਤੋ ਬਹੁਤ ਸੀ, ਖਾਸ ਕਰਕੇ ਰਮਨ ਨੂੰ ਜੀ। ਰਮਨ ਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਸੀ ਵੀ ਕਦੇ ਕਿਹੜੇ ਵੇਲੇ ਮੇਰਾ Play Button ਆਵੇ।
ਹਾਂਜੀ, ਡੈਵੀ ਦਾ Play button ਹੈ।
ਤੇ ਸਾਡੇ ਡੈਵੀ ਨੂੰ ਸਾਰਿਆਂ ਨਾਲੋਂ ਵੱਧ ਸੀ ਜੀ, ਹਨਾ। ਤੇ ਇਹ ਦੋਸਤੋ ਤੁਹਾਡੇ ਸਾਰੇ ਭਰਾਵਾਂ ਕਰਕੇ, ਭੈਣਾਂ ਕਰਕੇ ਸੰਭਵ ਹੋਇਆ ਜੀ। ਇਹ ਸਾਡਾ ਨਹੀਂ, ਇਹ ਖੁਸ਼ੀ ਤੁਹਾਡੀ ਵੀ ਉਨੀ ਆ, ਹਨਾ। ਤੇ ਕਿਉਂਕਿ ਤੁਹਾਡੀ ਬਦੌਲਤ ਹੀ ਮਿਲ ਸਕਿਆ ਜੀ ਇਹ, ਹਨਾ।
ਹਾਂਜੀ
ਤੇ ਬੜੀ ਖੁਸ਼ੀ ਹੋਈ ਦੋਸਤੋ ਜਦੋਂ ਆਇਆ।
ਹਾਂਜੀ
ਅੱਜ ਫੜ ਕੇ ਲਿਆਂਦਾ। ਪਹਿਲਾਂ ਤਾਂ ਮੈਂ ਰਮਨ ਨੂੰ ਸਰਪ੍ਰਾਈਜ਼ ਦਿੱਤਾ ਘਰੇ ਆ ਕੇ, ਤੇ ਫਿਰ ਮੈਂ ਕਿਹਾ ਚਲੋ ਆਪਾਂ ਆਪਣੇ ਦੋਸਤਾਂ ਨਾਲ ਵੀ ਐਸ ਲੋਟ ਐਵੇਂ ਕਨਸੈਪਟ ਜਿਹਾ ਬਣਾ ਕੇ ਐਸ ਲੋਟ ਵੀਡੀਓ ਸਾਂਝੀ ਕਰਦੇ ਆ।
ਹਾਂਜੀ
ਤੇ ਬਹੁਤ ਖੁਸ਼ੀ ਹੋ ਰਹੀ ਆ ਦੋਸਤੋ, ਕਿਉਂਕਿ 1 ਲੱਖ ਸਬਸਕ੍ਰਾਈਬਰ ਹੋਣ ਤੋਂ ਬਾਅਦ ਜਿਹੜਾ ਇਹ silver play button ਆਉਂਦਾ ਹੁੰਦਾ, ਹਨਾ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਚਲੋ ਜੀ ਮਿਲ ਕੇ ਖੋਲਦੇ ਆ। ਕੇਕ ਤਿਆਰ ਹੈ ਜੀ ਫਿਰ?
ਕੇਕ ਹਾਂਜੀ ਆਪਣਾ ਤਿਆਰ ਹੀ ਹੈ ਤੇ ਚਲੋ ਜੀ ਫਿਰ ਆਪਾਂ ਕੱਟਦੇ ਹਾਂ ਤੇ ਨਾਲ ਇਹਨੂੰ ਖੋਲਦੇ ਹਾਂ ਜੀ।
ਹਾਂਜੀ ਹਾਂਜੀ, ਤੇ ਚਲੋ ਜੀ ਫਿਰ ਹੁਣ ਕੇਕ ਲਈਏ ਜੀ।
ਲਓ ਜੀ, ਕੇਕ ਆਪਣਾ ਬਣ ਕੇ ਹੋ ਗਿਆ ਜੀ ਤਿਆਰ ਤੇ ਹੁਣ ਚਲੋ ਫਿਰ ਆਪਾਂ ਕਰਦੇ ਹਾਂ ਸੈਲੀਬ੍ਰੇਟ।
ਓਕੇ ਜੀ, ਰਿਪੋਰਟ ਜਮਾ ਦਿਖਾ ਦਿਓ ਆਪਣੇ ਦੋਸਤਾਂ ਨੂੰ ਵੀ ਦਿਖਾ ਦਈਏ ਕੇਕ ਕਿਹੋ ਜਿਹਾ ਬਣਿਆ।
ਹਾਂਜੀ,
ਤੇ ਦੇਖੋ ਦੋਸਤੋ ਕੇਕ ਕਿੱਡਾ ਸੋਹਣਾ।
ਅੱਜ ਆਪਾਂ ਹੈਲਥੀ ਕੇਕ ਬਣਾਇਆ ਜੀ, ਫਰੂਟ ਕੇਕ ਵੀ, ਤਾਂ ਜੋ ਸਾਰੇ ਖਾ ਸਕਣ, ਕਿਉਂਕਿ ਦੂਜੇ ਤਾਂ ਆਪਣੇ ਖਾਂਦੇ ਨਹੀਂ ਜੀ ਜਿਹੜਾ ਆਪਾਂ ਬਾਜ਼ਾਰ ਚ ਲਿਆਉਂਦੇ ਹਾਂ।
ਹਾਂਜੀ ਹਾਂਜੀ,
ਤੇ ਲਓ ਜੀ, ਆਹ ਆਪਾਂ ਬਣਾ ਲਿਆ ਤੇ ਹੁਣ ਸਾਡਾ ਜਿਹੜਾ ਡੈਵੀ ਆ ਇਹ ਕੱਟੂਗਾ। ਤੇ ਸਭ ਤੋਂ ਪਹਿਲਾਂ ਡੈਵੀ ਆਪਾਂ Play Button ਖੋਲਾਂਗੇ। ਸੋਹਣੇ
ਪਹਿਲਾਂ ਨਾ ਵੀ Play Button ਖੋਲਣਾ ਤੇ ਡੈਵੀ ਵੀ ਦੋਸਤੋ ਕੇਕ ਕੱਟਣ ਨੂੰ ਤਿਆਰ ਆ। ਚਲੋ ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਤੁਸੀਂ ਵੀ ਆ ਜਾਂਦੇ ਗੱਡੂ।
ਮੈਂ ਵੀ ਆਉਣਾ ਰਮਨ, ਤੂੰ ਬੈਠ ਨਾਲ ਡੈਵੀ ਦੇ।
ਲੈ ਡੈਵੀ, ਪਹਿਲਾਂ ਇਹਨੂੰ ਖੋਲੀਏ ਕਿੱਥੋਂ ਤੇ।
ਚਲੋ ਜੀ, ਪਹਿਲਾਂ Play Button ਖੋਲੋ ਆਪਣਾ।
ਇਹ ਲਓ ਜੀ, ਖੋਲੋ, ਹੱਥ ਲਾਓ।
ਲੈ ਬੱਬੂ ਆਪ ਹੀ ਫੜ ਆਈ ਫੜੀ।
ਲਓ ਜੀ, ਸਤਨਾਮ ਵਾਹਿਗੁਰੂ ਜੀ।
ਸਤਨਾਮ।
ਖੋਲ ਦੋ ਜੀ, ਖੋਲ ਦੋ, ਖੋਲ ਦੋ, ਖੋਲ ਦੋ, ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ।
ਖੋਲ ਦੋ ਜੀ, ਖੋਲ ਦੋ ਜੀ, ਛੇਤੀ ਦੇ ਨੇ ਕੱਢੋ, ਐਕਸਾਈਟਮੈਂਟ ਬਹੁਤ ਹੈ ਰਮਨ, ਛੇਤੀ ਛੇਤੀ।
ਲਓ ਜੀ, ਚਲੋ ਜੀ।
ਕਿਤੇ ਉਹਦੇ ਤੇ ਨਾ ਮਾਰ ਦਿਓ ਕਰਦਾ।
ਨਹੀਂ ਨਹੀਂ ਜੀ।
ਇੱਧਰ ਚਾਨਣ ਜਿਹੇ ਚ ਕਰ ਲਓ ਜੀ।
ਲਓ ਭਾਈ ਸਾਡੇ ਕਾਕੂ।
ਚੱਕ ਦਿਓ ਜੀ ਘੁੰਡ ਕਰਾ। ਆ ਗਿਆ ਸਰਟੀਫਿਕੇਟ ਹੈ ਨਾ?
ਲਓ ਜੀ। ਹਾਂਜੀ, ਇਹ ਲੈਟਰ ਹੁੰਦਾ ਜੀ।
ਕੀ ਲਿਖਿਆ ਰਮਨ ਇਹਦੇ ਤੇ? ਹਾਂ,
Do you remember you first subscriber your 10।
ਫਿਰ 1000 ਹੋਇਆ ਜੀ, ਫਿਰ ਲੱਖ ਹੋਇਆ ਹਨਾ।
ਹਾਂਜੀ ਹਾਂਜੀ,
ਉਹ ਕਹਿੰਦੇ ਸਾਨੂੰ ਯਾਦ ਆ ਜਦੋਂ ਤੁਹਾਡਾ ਇੱਕ ਸਬਸਕ੍ਰਾਈਬਰ ਆਇਆ ਸੀ ਤੇ ਫਿਰ 100 ਹੋਇਆ ਸੀ ਤੇ ਫਿਰ 1000 ਹੋਇਆ ਸੀ, ਤੇ ਸਾਰਾ ਸਫ਼ਰ ਮਤਲਬ ਰਮਨ ਹਨਾ ਕਿੱਡਾ ਵਧੀਆ ਰਿਹਾ।
ਸਹੀ ਗੱਲ।
ਯੂਟਿਊਬਰ
ਮਤਲਬ ਇੱਕ ਸਬਸਕ੍ਰਾਈਬਰ ਤੋਂ ਲੈ ਕੇ ਤੇ 1 ਲੱਖ ਹੋਣ ਤੱਕ ਦੋਸਤੋ ਆਹ ਅਵਾਰਡ ਮਿਲਦਾ। ਤੇ ਦੇਖੋ ਜੀ।
ਆਹ ਦੇਖੋ ਜੀ, ਸਾਡੇ ਸੋਹਣੇ ਹੋਏ ਕਾਕੇ ਦੀ ਫੋਟੋ ਖਿੱਚੋ ਪਹਿਲਾਂ ਤਾਂ।
ਡੈਵੀ ਇੱਧਰ ਦੇਖੀ
ਯੈਸ।
ਬੱਲੇ।
ਮੈਨੂੰ ਸਿਰਸਤ ਖਾਈ ਲਗਾ
ਲਓ ਵੀ ਦੋਸਤੋ, ਤੇ ਬਹੁਤ ਬਹੁਤ ਵਧਾਈਆਂ ਜੀ ਸਾਰੇ ਦੋਸਤਾਂ ਨੂੰ, ਲੱਖ ਲੱਖ ਵਧਾਈਆਂ, ਕਿਉਂਕਿ ਆਪਣਾ ਜਿਹੜਾ 1 ਲੱਖ ਤੇ ਅਵਾਰਡ ਮਿਲਦਾ ਹੁੰਦਾ YouTube ਦਾ play button, silver play button, ਉਹ ਆ ਗਿਆ ਜੀ।
ਲੋ ਜੀ। ਹਾਂਜੀ,
ਰੋਟੀ ਕਾ ਵੱਜ ਜੂਗੀ।
ਤੇ ਕਰੋ ਦਰਸ਼ਨ ਦੋਸਤੋ, ਲੈ ਦਿਖਾਣਾ ਰਮਨ ਸਮਾਰ ਕੇ।
ਤੇ ਲਓ ਜੀ ਰੇਕ।
ਹੰਡ ਕੱਟੇ ਦੀਏ।
ਲਓ ਜੀ, ਕਿਰਤ ਕਰੋ।
ਤੇ ਹੁਣ ਕੇਕ ਵੀ ਕੱਟ ਗਏ ਜੀ।
ਹਾਂਜੀ, ਚਲੋ ਜੀ,
ਹਾਂਜੀ ਹਾਂਜੀ, ਮੈਂ ਦੋਸਤੋ ਕੈਮਰਾਮੈਨ ਹੋਰ ਹੈ ਨਹੀਂ ਜੀ ਕੋਈ, ਮੈਨੂੰ ਕੈਮਰਾ ਚਲਾਉਣਾ ਪੈ ਰਿਹਾ।
ਮੈਂ ਆਪੇ ਕੱਟ ਲੂੰ।
ਤੇ ਚਲੋ ਜੀ ਫਿਰ ਕੱਟ ਦੋ ਕੇਕ ਵੀ। ਇੱਕ ਮਿੰਟ ਮੈਂ ਵੀ ਵਿੱਚ ਆਉਣਾ।
ਤੁਸੀਂ ਵੀ ਆ ਜਾਓ ਜੀ।
ਇਹ ਮੈਂ ਕਿਹੜੇ ਹੱਥ ਨਾਲ ਫੜਾ ਕੈਮਰਾ? ਇਸ ਨਾਲ ਫੜ ਲੈਣਾ। ਚੱਲ ਚਲੋ ਜੀ।
ਇਹ ਉਹ ਸੀ ਜੀ। ਓਏ ਹੋਏ ਵੀ ਖੜ ਜਾ।
ਡੈਵੀ ਨੇ ਤਾਂ ਚੱਕ ਦਾ ਕੰਮ ਦੋਸਤੋ।
ਚਲੋ ਜੀ, ਕੱਟ ਦੋ।
ਚਲੋ ਜੀ ਕੱਟ ਦੋ। ਲਓ ਮੈਨੂੰ ਵੀ ਫਾ ਦਿਓ।
ਪਰ ਕਿਤੇ ਪਹਿਲਾਂ ਮੈਨੂੰ ਤਾਂ
ਲਓ ਜੀ,
ਇਹ
ਕੱਟਣ ਦੇ।
ਚਲੋ ਜੀ,
ਚੱਕੋ ਵੀ ਦੋਸਤੋ, ਕੇਕ ਆਪਣਾ ਕੱਟਤਾ ਜੀ। ਬੱਬੂ ਦਿਖਾ ਦੇ। ਲਓ ਜੀ ਕੇਕ ਆਪਣਾ ਕੱਟਿਆ ਗਿਆ ਦੋਸਤੋ, ਤੇ ਖਵਾ ਦਿਆਂ ਜੀ।
ਲਓ, ਚਲੋ ਜੀ। ਸਾਡੇ ਚਮਚੇ ਨੇ ਖਵਾ ਦਿਓ ਜੀ।
ਮੈਂ ਆਪੇ ਖਾ ਲੂੰ।
ਆਪੇ ਖਾ ਲੂੰ।
ਇਹ ਆ ਲਓ, ਠੰਡਾ ਡੇ ਵੀ।
ਖਾ ਲਾ ਖਾ ਲਾ।
ਚਲੋ ਜੀ, ਲਓ ਜੀ ਤੁਸੀਂ।
ਫਰੂਟ ਕੇਕ ਆ ਜੀ। ਕੇਕ ਤਾਂ ਬਹੁਤ ਸਵਾਦ ਬਣਿਆ ਰਮਨ ਓਏ।
ਲਓ ਜੀ।
ਨਹੀਂ, ਚੈਰੀ ਨਹੀਂ ਖਾਣੀ।
ਹਾਂ, ਨਹੀਂ ਨਹੀਂ, ਹੋਰ ਕੀ ਖਾਣਾ?
ਆ ਸਟ੍ਰਾਬੇਰੀ ਖਾਣੀ ਹੈ।
ਸਟ੍ਰਾਬੇਰੀ ਖਾਣੀ ਹੈ ਨਾ?
ਸਟ੍ਰਾਬੇਰੀ ਖਾਣੀ ਹੈ ਡੈਵੀ ਤਾਂ ਕਹਿੰਦਾ ਦੋਸਤੋ।
ਚੱਕੋ ਜੀ,
ਸਟ੍ਰਾਬੇਰੀ ਖਾਣੀ ਮੈਂ ਤਾਂ।
ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਵਧਾਈਆਂ।
ਸਟ੍ਰਾਬੇਰੀ ਖਾਣੀ ਆ। ਹਾਂਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਕਿਉਂਕਿ ਤੁਹਾਡੀ ਬਦੌਲਤ ਹੀ ਆ ਸਕਿਆ ਦੋਸਤੋ, ਸਾਰਾ ਕੁਝ ਤੁਹਾਡੀ ਬਦੌਲਤ ਹੀ ਸੰਭਵ ਹੈ ਜੀ।
ਤੇ ਹੁਣ ਵੱਢੋ ਦੰਦੇ।
ਤੇ ਤੁਹਾਡੇ ਨਾਲ ਇਹ ਖੁਸ਼ੀ ਸਾਂਝੀ ਕਰਨੀ ਬਣਦੀ ਸੀ। ਤੇ ਆਹ ਕੇਕ ਵੀ ਦੇਖੋ ਦੋਸਤੋ ਕਿੱਡਾ ਸੋਹਣਾ।
ਚਲੋ ਜੀ। ਹਾਂਜੀ, ਤੇ ਆ ਲਓ ਜੀ
ਬਸ ਖਾ ਲਈ
ਆਪਣਾ ਜਿਹੜਾ ਪ੍ਰਾਈਜ਼ ਹੈ ਜੀ, ਤੁਹਾਡੀ ਬਦੌਲਤ ਹੀ ਆਇਆ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇੰਨਾ ਮਤਲਬ ਵੀ ਮਨ ਖੁਸ਼ ਹੋ ਰਿਹਾ, ਦੱਸ ਨਹੀਂ ਸਕਦੇ ਜੀ, ਮਤਲਬ ਜਿਹੜਾ ਪ੍ਰਾਈਜ਼ ਆਪਾਂ ਨੂੰ ਮਿਲਿਆ। ਸੋ ਤੁਸੀਂ ਇੰਨੀ ਸਪੋਰਟ ਕੀਤੀ ਜੀ, ਥੋੜੇ ਟਾਈਮ 'ਚ ਜਿਹੜੇ ਆਪਣੇ ਸਬਸਕ੍ਰਾਈਬਰ ਨੇ ਉਹ 1 ਲੱਖ ਹੋਏ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਮਿਹਰ ਕਰੇ ਤੇ ਇਸ ਪ੍ਰਕਾਰ ਹੀ ਆਪਣੇ ਤੇ ਜਿਹੜੀ <laughs> ਵਾਹਿਗੁਰੂ ਕਿਰਪਾ ਕਰੀ ਰੱਖੇ ਜੀ, ਸਾਰੇ ਵਧੀਆ ਠੀਕ ਰਹਿਣ ਜੀ।
ਹਾਂਜੀ ਹਾਂਜੀ, ਆਪਣੀ ਇਹ 1 ਲੱਖ ਫੈਮਿਲੀ ਤੇ ਆਇਆ ਤੇ ਵਾਹਿਗੁਰੂ ਕਿਰਪਾ ਬਣਾਵੇ ਜੀ, 10 ਲੱਖ ਵੀ ਹੋਵੇ, ਫਿਰ ਗੋਲਡ ਵਾਲਾ ਆਵੇ ਹਨਾ, ਤੇ ਉਹ ਵੀ ਤੁਹਾਡੇ ਨਾਲ ਆਪਾਂ ਐਵੇਂ ਹੀ ਸਾਰੀ ਖੁਸ਼ੀ ਹੈ ਜਿਹੜੀ ਉਹ ਸਾਂਝੀ ਕਰੀਏ ਜੀ।
ਹਾਂਜੀ ਹਾਂਜੀ
ਤੇ ਬਹੁਤ ਸਾਡੇ ਡੈਵੀ ਨੂੰ ਵੀ ਬੜਾ ਚਾਅ ਸੀਗਾ ਵੀ ਸਿਲਵਰ ਆਪਣਾ ਬਟਨ ਆ ਗਿਆ, Play Button ਆ ਗਿਆ।
ਹਾਂਜੀ।
ਤੇ ਬਾਕੀ ਦੋਸਤੋ, ਬਹੁਤ ਮਤਲਬ ਇਹ ਜਿਹੜੀ ਖੁਸ਼ੀ ਹੈ ਨਾ ਜੀ, ਇਹ ਅਸੀਂ ਮਤਲਬ ਬਿਆਨ ਨਹੀਂ ਕਰ ਸਕਦੇ ਆਪਾਂ ਨਾ ਰਮਣੇ, ਮੂੰਹ ਨਾਲ ਬਿਆਨ ਨਹੀਂ ਕਰ ਸਕਦੇ ਵੀ ਇੰਨੀ ਜ਼ਿਆਦਾ ਮਤਲਬ ਆਪਾਂ ਨੂੰ ਦਿਲੋਂ ਖੁਸ਼ੀ ਮਿਲਦੀ ਹੈ ਤੇ ਮਾਣ ਮਹਿਸੂਸ ਹੁੰਦਾ ਵੀ ਅਸੀਂ ਤਾਂ ਵੀ ਦੋਸਤੋ ਕੱਖ ਵੀ ਨਹੀਂ ਸੀਗੇ, ਵੀ ਕੱਖ ਵੀ ਨਹੀਂ ਸੀ, ਤੇ ਜਿਹੜਾ ਤੁਸੀਂ ਮਤਲਬ ਸਾਨੂੰ ਇੱਥੋਂ ਤੱਕ ਲੈ ਕੇ ਆ ਗਏ ਦੋਸਤੋ।
ਹਾਂਜੀ, ਸਹੀ ਗੱਲ ਆ ਜੀ।
ਤੇ ਨਹੀਂ ਮਤਲਬ ਅਸੀਂ ਤਾਂ ਨਹੀਂ ਉਹੀ ਰਮਣੇ ਤੇ ਅਮਰਤ ਰਹਿਣਾ ਸੀਗਾ ਹਨਾ। ਤੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਇੰਨੀ ਆਪਣੀ ਵੱਡੀ ਫੈਮਿਲੀ ਹੋ ਗਈ ਜੀ, ਤਕਰੀਬਨ 4, 4.5 ਲੱਖ ਫੇਸਬੁੱਕ ਤੇ ਹੋ ਗਿਆ ਜੀ, 4.5 ਲੱਖ ਇੰਸਟਾਗ੍ਰਾਮ ਤੇ ਹੋ ਗਿਆ, ਤੇ 1 ਲੱਖ ਤੋਂ ਜ਼ਿਆਦਾ ਆਪਣੇ ਰਮਣੇ ਹੋ ਗਏ YouTube ਤੇ ਹਨਾ।
ਤੂੰ ਖਵਾ ਦੇ ਨਾ।
ਹਾਂਜੀ ਹਾਂਜੀ।
ਤੂੰ ਹੱਥ ਨਾਲ ਖਵਾ ਦੇ।
ਲਓ ਜੀ ਲਓ।
ਲਓ ਜੀ ਲਓ,
ਤੂੰ ਆਪਣੇ ਮਾਮੇ।
ਮੈਨੂੰ ਤਾਂ ਖਵਾਓ ਜੀ, ਮੈਨੂੰ ਖਵਾ ਹੀ ਨਹੀਂ।
ਲਓ ਜੀ, ਤੁਹਾਨੂੰ ਖਵਾਈ ਨਹੀਂ, ਭੁੱਲ ਗਏ। ਤੇ
ਸੱਚੀ ਕਿੰਨਾ ਟੇਸਟੀ ਬਣਿਆ ਨਾ।
ਬਹੁਤ ਟੇਸਟੀ ਬਣਿਆ ਰਮਣ।
ਤੇ ਆਪਾਂ ਕੇਕ ਦੀ ਰੈਸਪੀ ਵੀ ਪਾਵਾਂਗੇ ਜੀ, ਉਹ ਵੀ ਤੁਸੀਂ ਜ਼ਰੂਰ ਦੇਖਿਓ।
ਮਤਲਬ ਸਾਰੇ ਫਰੂਟਾਂ ਦਾ ਟੇਸਟ ਆ ਰਿਹਾ ਦੋਸਤੋ।
ਹਾਂਜੀ, ਇਹ ਆਪਾਂ ਫਰੂਟ ਕੇਕ ਬਣਾਇਆ ਜੀ, ਸਾਰੇ ਫਰੂਟ ਮਿਕਸ ਕਰਕੇ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ ਤੇ ਕੇਕ ਵਾਲੀ ਵੀਡੀਓ ਵੀ ਦੇਖਣੀ।
ਹਾਂਜੀ।
ਸੋ ਸਾਰਿਆਂ ਦਾ ਦੁਬਾਰਾ ਤੋਂ ਜੀ ਫੇਰ ਬਹੁਤ ਬਹੁਤ ਧੰਨਵਾਦ ਜੀ
ਬਹੁਤ ਬਹੁਤ ਧੰਨਵਾਦ ਜੀ, ਤੇ ਵਾਹਿਗੁਰੂ ਐਵੇਂ ਹੀ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖੇ ਜੀ ਆਪਣਾ।
ਸਾਰਿਆਂ ਤੇ।